ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜਿਆ ਸਾਰੇ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸਾਰੇ ਭੈਣ ਭਰਾਵਾਂ ਨੂੰ, ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਅੱਜ ਦੀ ਵਿਜ਼ਿਟ ਪਿੰਡ ਰਾਮੂਵਾਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਸੱਜਣੋਂ ਪੱਟੀ, ਬਾਈ ਭੁਪਿੰਦਰ ਸਿੰਘ ਜੀ ਦੇ ਫਾਰਮ ਤੇ ਪਹੁੰਚ ਚੁੱਕੇ ਆ। ਬੇਨਤੀ ਕਰਦੇ ਆ ਕਿਤਿਓਂ ਵੀ ਖਰੀਦਦਾਰੀ ਕਰਦੇ ਜੇ, ਨਰਖ ਪਰਖ ਤਸੱਲੀਆਂ ਕਰਕੇ ਲੈ ਕੇ ਜਾਇਆ ਕਰੋ, ਫਰਜ਼ ਬਣਦਾ। ਵੀਡੀਓ ਨੂੰ ਗਾਂਹ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਵੀਰ ਦਾ ਕੋਈ ਫਾਇਦਾ ਆ ਜੇ, ਕੋਈ ਆਪਣੀ ਖਰੀਦਦਾਰੀ ਕਰ ਸਕੇ, ਤੇ ਵੱਧ ਤੋਂ ਵੱਧ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਠੀਕ ਆ ਜੀ, ਤੇ ਆਓ ਲਈਏ ਵਧੇਰੇ ਜਾਣਕਾਰੀ ਵੀਰ ਤੋਂ ਤੇ ਲੈ ਕੇ ਕਰੀਏ ਸਾਂਝੇ। ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਚਾਲ ਤੁਹਾਡੇ?
ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਵਧੀਆ ਵਧੀਆ, ਠੀਕ ਠਾਕ ਪਰਿਵਾਰ ਸਾਰਾ?
ਸਭ ਚੜ੍ਹਦੀ ਕਲਾ, ਕਿਰਪਾ ਜੀ। ਤੁਸੀਂ ਦੱਸੋ?
ਵਧੀਆ ਵਧੀਆ, ਠੀਕ ਠਾਕ ਸਰ।
ਠੰਡ ਜੀ ਵਾਹਵਾ ਅੱਜ ਕਰਤੀ ਜੀ।
ਆ ਠੰਡ ਅੱਜ ਫੇਰ ਧੁੰਦ ਬੜੀ ਪੈ ਗਈ ਆ ਤੇ
ਠੀਕ ਹੈ ਜੀ, ਤੇ ਅੱਜ ਫਿਰ ਇੱਕੋ ਹੀ ਆ?
ਆ ਦੋ ਹੀ, ਇੱਕ ਸੇਲ ਹੋ ਗਈ ਆ ਤੇ ਫਿਰ ਦੋ ਹੀ ਡੰਗਰ ਜਾਂਦੇ।
ਠੀਕ ਹੈ ਜੀ। ਨਾਮ ਦੱਸੀਏ, ਐਡਰੈਸ ਜੀ।
ਨਾਮ ਆਪਣਾ ਭੁਪਿੰਦਰ ਸਿੰਘ, ਪਿੰਡ ਰਾਮੋਵਾਲ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ।
ਹਾਂਜੀ। ਅੱਛਾ ਜੀ। ਠੀਕ ਹੈ ਜੀ। Mobile number?
Mobile number ਪਚਾਨਵੇਂ ਤਿੰਨ ਸੌ ਸੱਤ ਤੇ ਉਨਾਸੀ ਤਿੰਨ ਵੀਹ।
ਠੀਕ ਹੈ ਜੀ। ਤੇ ਮੱਝ ਭਾਵੇਂ ਇੱਕੋ ਲਿਆਂਦੀ ਆ ਤੇ ਲਿਆਂਦੀ ਚੰਗੀ ਹੈ, ਕੱਦ ਕਾਠ ਵਾਲੀ ਪੂਰੇ ਵਾਲੀ ਹੈਨਾ, ਬਾਂਦੀ ਚੰਗੀ, ਚਵਾਈ ਬੜੀ ਪੋਲੀ ਪੋਲੀ, ਥਾਣ ਹੀ ਨੋਕ ਵਾਲਾ ਲੱਗਾ ਸੱਜਣੋ, ਸਾਰੇ ਸੂਝਵਾਨ ਨੇ।
ਨਾ ਮੈਂ ਚੰਗੀ ਆ ਜੀ। ਅਰੇ ਕੱਦ ਵੇ ਸੰਧੂ ਸਾਹਿਬ, ਕੱਦ ਵੇ ਬੜਾ ਚਵਾ, ਮੈਂ ਦੱਸਦੇ ਭਾਵੇਂ ਜਵਾਕ ਚੋਲੇ ਤੇ ਫੇਰ ਠੰਡੀ ਸੀਲ ਬੜੀ ਸੰਧੂ ਸਾਹਿਬ ਮੱਝ।
ਲਓ ਜੀ, ਥਣ ਜਿਹੜਾ ਇਹੋ ਜਿਹਾ ਨੋਕ ਵਾਲਾ ਪਤਲਾ ਥਣ, ਥੋੜਾ ਜਿਹਾ ਜ਼ਿਆਦਾ ਵੀ ਨਹੀਂ ਪਤਲਾ, ਕਿਉਂਕਿ ਥਣ ਪੂਰਾ ਸੋਹਣਾ ਹੈ ਤੇ ਸੋਹਣੀ ਆ ਮੱਝ। ਤੀਜਾ ਕਿ ਸੂਆ ਜਿਹੜੀ ਦੱਸਦੇ ਆ। ਠੀਕ ਹੈ ਜੀ।
ਸੰਧੂ ਸਾਹਿਬ ਮੱਝ ਤੇ ਹੈਗੀ ਹੈਗੀ, ਮਗਰ ਕੱਟੀ ਵੇਖੋ ਤੁਸੀਂ।
ਕਿਆ ਪਤਾ ਕੱਟੀ ਕੱਟੀ ਵਿੱਚ ਚੰਗੀ ਸਾਂਭੀ ਸੁੰਭੀ ਕੇ।
ਕੱਟੀ ਉਹ ਦੱਸਦੇ ਵੀ ਨਵਾਬ ਦਾ ਟੀਕਾ ਭਰਾਇਆ ਵੀ ਉਹਨਾਂ ਨੇ, ਨਵਾਬ ਮਾਲੀ ਦਾ ਟੀਕਾ ਇਹ ਮੈਂ ਨੂੰ ਆ ਨਵਾਬ ਦੀ ਕੱਟੀ ਆ।
ਕਿਹਦਾ? ਨਵਾਬ ਦੀ ਕੱਟੀ ਆ। ਕਿਆ ਬਾਤਾਂ, ਗਈ ਨਵਾਬ ਤੇ ਇਹਦੇ
ਉਹ ਨਿੱਕਾ ਜਿਹਾ ਮੈਨੂੰ ਆਂਹਦੇ ਲੈ ਜਾ, ਤਾਂ ਮੈਂ ਡਰਾਈਵਰ ਨੂੰ ਆਖਿਆ ਲੈ ਜਾਈਂ, ਤੇ ਉਹਨੇ ਮੁੜ ਕੇ ਲਿਆਂਦਾ ਹੀ ਨਹੀਂ ਗਾ ਉਹਨੇ।
ਕਟਾ
ਐ ਬੜਾ ਹੁੰਦਾ ਟੀਕਾ ਜਿਹੜਾ ਹਾਂ ਆ ਸੀਮਨ ਭਰਿਆ ਸੀ ਉਹਨਾਂ ਰੱਖਿਆ ਰੱਖਿਆ ਸਾਂਭ ਕੇ ਉਹਨਾਂ ਨੇ।
ਨਵਾਬ ਦਾ। ਅੱਛਾ, ਟੀਕਾ ਜਿਹੜਾ ਸੀਮਨ ਭਰਿਆ ਹੈ ਉਹਨਾਂ ਰੱਖਿਆ ਉਹ ਸਾਂਭ ਕੇ। ਠੀਕ ਆ ਬਾਤ। ਅਰਕਾ ਬੰਦੇ ਕਿਸੇ ਕੋਈ ਬਰੀਡਰ ਕੋਲ ਹੋਊਗੀ।
ਨੇ ਬੜੀਆਂ ਚੰਗੀ ਚੰਗੀਆਂ ਮੱਝਾਂ ਰੱਖਦੇ ਤੇ ਫਿਰ ਦੁੱਧ ਛੱਡ ਕੇ ਕੱਟੀਆਂ ਪਾਲਦੇ ਆ ਵੀ।
ਅੱਛਾ ਜੀ, ਤੇ ਹੁਣ ਮੌਜੂਦਾ ਦੁੱਧ ਕਿੰਨਾ ਹੈ?
ਹੁਣ ਦੁੱਧ ਹੋਊਗਾ ਗਿਆਰਾਂ ਕਿਲੋ ਥੱਲੇ।
ਗਿਆਰਾਂ ਕਿਲੋ।
ਅੱਜ ਕੱਲ੍ਹ ਹੀ ਆਈ ਆਪਣੇ ਕੋਲ ਮੈਂ ਇਹ ਕੱਲ੍ਹ ਹੀ ਆਈ।
ਕੱਲ੍ਹ ਹੀ ਆਈ ਆ, ਵਾਜੂਗੀ ਤੇ ਜੇ ਕੋਈ ਸਾਂਭਣ ਵਾਲਾ ਹੋਵੇ ਤੇ ਦੇ ਕੋਈ ਦੱਸ, ਜੇ ਕੋਈ ਸਾਂਭੇ ਦੇ।
ਹਾਂ ਦੁੱਧ ਤੇਰਾਂ ਚੌਦਾਂ ਕਿਲੋ ਕਰ ਜੂਗੀ ਸਾਂਭੇ ਦੇ।
ਬਾਕੀ ਮੈਂ ਵੱਡੀ ਆ, ਕਿਸੇ ਨੇ ਥੋੜੀ ਜਿਹੀ ਸਾਂਭੀ ਨਹੀਂ ਆ, ਹਨਾ।
ਹਾਂ ਸਾਂਭੀ ਨਹੀਂ ਹੈਗੀ
ਕੱਦ ਵੱਡਾ। ਖੁੱਲ ਗਏ, ਤੋਰਾ ਕਰਾਈਏ ਚੈੱਕ।
ਕੱਲੀ ਦੀ ਮੜੀ।
ਮੈਂ ਤੋਰੋ, ਕੱਲੇ ਹੀ ਤੋਰ ਲਓ, ਬੱਚਾ ਰਹਿਣ ਦੋ। ਲਓ ਜੀ ਸੱਜਣੋ, ਬਾਕੀ ਕੱਟੀ ਚੰਗੀ, ਮਗਰ ਨਵਾਬ ਦੀ ਆ। ਮੇਰੇ ਹਿਸਾਬ ਨਾਲ ਜਿਹੜੀ ਮੈਂ ਵੀ ਇਹ ਵੀ ਖਾਨਦਾਨੀ ਰਵੇ ਦੇ ਵਿੱਚੋਂ ਆ, ਚੰਗੀ ਆ, ਕਿਉਂਕਿ ਕੱਦ ਕਾਠ ਹਾਰੀ ਸਾਰੀ ਦਾ ਐਡਾ ਕੱਦ ਨਹੀਂ ਹੁੰਦਾ ਜਿੱਡੇ ਵੱਡੇ ਢਾਂਚੇ ਦੀ, ਤੇ ਥਾਣ ਬੜਾ ਸਵਾਦੀ ਨੋਕ ਵਾਲਾ, ਐ ਪੂਣੀਆਂ ਵਰਗਾ ਥਾਣ। ਲਓ ਜੀ, ਕਿਆ ਬਾਤਾਂ ਹੈ।
ਤੁਰਦਾ ਤੋਰਾ ਵੇਖੋ ਕਿੱਡੀ ਮੋਢੇ ਤੇ ਆਉਂਦੀ ਆ ਵੀਰ ਦੇ ਮੋਢੇ ਤੇ।
ਕੱਦ ਵੇਖੋ ਤੁਸੀਂ।
ਛੇ ਫੁੱਟ ਦਾ ਵੀਰ ਆ ਤੇ ਮੋਢੇ ਤੇ ਦੇਖ ਸਕਦੇ ਜੇ ਲੱਗ ਕੇ ਇਧਰੋਂ ਦੂਰੋਂ ਹਿਸਾਬ ਲਾਈਏ ਤੇ ਵੀਰ ਦੀਂਦਾ ਕਿੰਨਾ ਕਿ ਤੁਸੀਂ ਆਪੇ ਅੰਦਾਜ਼ਾ ਲਾ ਲਓ। ਸਾਢੇ ਪੰਜ ਫੁੱਟ ਦੀ ਹਾਈਟ ਦਾ ਅੰਦਾਜ਼ਾ ਮੈਂ ਲਾਉਣਾ ਕਿ ਮੈਂ ਹੋਊਗੀ ਜਿੱਡੀ ਮੈਂ ਜਵਾਨ ਆ। ਕੈਮਰੇ ਦੇ ਤੇ ਭਾਵੇਂ ਨਿੱਕੀ ਜਾਪੇ ਨਾ, ਉਂਝ ਮੈਂ ਵੱਡੀ ਜਿਹੀ ਕੱਦ ਕਾਠ ਦੀ, ਜਿਹਨੇ ਨੇੜਿਓਂ ਦੂਰੋਂ ਆਉਣਾ ਵੇਖ ਕੇ ਆ ਕੇ ਚੈੱਕ ਵੀ ਕਰ ਸਕਦਾ ਕਿ ਕਿੱਡੀ ਕੁ ਮੈਂ ਆ। ਠੀਕ ਆ ਜੀ, ਕਿਆ ਬਾਤਾਂ। ਤੇ ਮੈਂ ਵੀ ਸੋਹਣੀ ਆ, ਪੂਰੀ ਦੁੱਧ ਵਾਲੀ ਚੀਜ਼ ਆ, ਕੋਈ ਉਹੋ ਜਿਹੀ ਨਹੀਂ ਆ, ਬਰੀਡ ਵਾਲੀ ਆ ਪੂਰੀ। ਲਓ ਜੀ, ਤੇ ਬੰਦ ਹੋ ਜੀ, ਕੋਈ ਨਹੀਂ। ਸੋਹਣਾ ਆਰਡਰ ਕੁਆਲਿਟੀ ਕਰਮ ਵਾਲੀ ਦੀ। ਲਓ ਜੀ, ਕਿਆ ਬਾਤਾਂ, ਥਣ ਥੁਣ ਕਿੱਡੇ ਸੋਹਣੇ ਲੱਗੇ ਕਰਮ ਵਾਲੀ ਨੂੰ। ਤੇ ਕਿੰਨਾ ਕੁ ਮੁੱਲ ਆ ਤੇ ਕੀ ਹਿਸਾਬ ਕਿਤਾਬ ਆ?
ਇਹ ਸੰਧੂ ਸਾਹਿਬ ਮੁੱਲ ਉਹਦੇ ਤਾਂ ਕਰਦੇ ਇੱਕ ਲੱਖ ਦਸ ਹਜ਼ਾਰ ਰੁਪਈਆ, ਇੱਕ ਪੰਜ ਦੀ ਦੇ ਦਾਂਗੇ।
ਅੱਛਾ ਜੀ, ਇੱਕ ਪੰਜ ਦੀ।
ਹਾਂਜੀ, ਕਰ ਦਾਂਗੇ, ਹੋਰ
ਹੋਰ ਮਾਨਤਾਨ ਹੋ ਜੂ? ਦੋ ਤਿੰਨ ਹਜ਼ਾਰ ਦਾ ਕਰ ਦੋਗੇ?
ਕਰ ਦਾਂਗੇ, ਕਰ ਦਾਂਗੇ।
ਹੈਂ, ਤੇ ਪੂਰੇ ਲੱਖ ਦੀ ਕਰ ਦਈਏ?
ਚਲੋ ਠੀਕ, ਪੂਰੇ ਲੱਖ ਦੀ ਕਰ ਦਾਂਗੇ।
ਪੂਰੇ ਲੱਖ ਦੀ ਦੇ ਦਈਏ।
ਠੀਕ।
ਲਓ ਜੀ ਸੱਜਣੋ, ਹੁਣ ਦੇਖ ਸਕਦੇ ਜੇ ਪੂਰੀ ਲੱਖ ਦੀ ਇਹ ਜਿਹੜੀ ਆਰਡਰ ਕੁਆਲਿਟੀ ਫੇਰ ਤੁਹਾਨੂੰ ਮੈਂ ਦਿਖਾਉਣਾ ਨੇੜ ਤੋਂ। ਕੱਲਾ ਕੱਲਾ ਥਣ ਲੱਗਾ ਜੀ, ਠੀਕ ਆ ਜੀ। ਤੇ ਪੂਰੇ ਲੱਖ ਦੀ ਮੈਂ ਮੈਂ ਮਿਲ ਜੂਏ ਤੇ ਜਗ ਸੂਆ। ਬਾਕੀ ਮੈਂ ਚੰਗੀ ਆ, ਬਾਡੀ ਬੰਤਰ ਦੀ ਦੇਖ ਸਕਦੇ ਜੇ, ਕੱਟੀ ਮਗਰ ਪਲੀ ਆ ਤੇ ਨਰਖ ਪਰਖ ਤਸੱਲੀ ਕਰਕੇ ਲੈ ਜਿਓ।
ਇੱਕ ਸੰਧੂ ਸਾਹਿਬ, ਲੋਕੀ ਤੁਹਾਨੂੰ ਤੋਕੜਾ ਗੱਭਣਾ ਦਾ ਅੱਸੀ ਅੱਸੀ ਹਜ਼ਾਰ ਮੰਗੀ ਜਾਂਦੇ, ਲੱਖ ਲੱਖ, ਆਪਾਂ ਸੱਜਰ ਦੇਣ ਦਾ ਆ।
ਮੰਗੀ ਜਾਂਦੇ ਆ ਸੱਜਰ ਬਾਨੇ।
ਆ ਮੈਂ ਵੀਡੀਓ ਵੇਖਿਆ ਅੱਸੀ ਅੱਸੀ ਹਜ਼ਾਰ ਦੀਆਂ ਤੋਕੜਾ।
ਲਓ ਜੀ, ਧਾਰਾਂ ਵੀ ਤੁਹਾਨੂੰ ਮਰਵਾ ਕੇ ਵਿੱਚ ਦਿਖਾ ਦਿੰਨੇ ਐਂਡ ਤੇ, ਠੀਕ ਹੈ ਜੀ। ਬਾਕੀ ਮੈਂ ਚੰਗੀ ਠੰਡੀ ਆ। ਲਓ ਜੀ, ਅਗਲੇ ਥਣਾਂ ਦਾ ਚਵਾ ਜਿਹੜਾ ਵਾਕਈ ਗੰਨੇ ਵਰਗੀ ਪੋਲੀ ਆ, ਠੀਕ ਆ। ਤੇ ਵੀਡੀਓ ਅੱਜ ਹੀ ਚੜ ਜਾਣੀ ਆ, ਠੀਕ ਆ ਜੀ, ਦੋ ਫਰਵਰੀ ਤੇ ਦੂਜਾ ਮਹੀਨਾ ਤੇ ਦੋ ਹਜ਼ਾਰ ਪੱਚੀ ਨੂੰ, ਠੀਕ ਆ ਜੀ। ਬਸ ਕਰੋ ਵੀਰ ਜੀ। ਤੇ ਇਹ ਅਗਲੇ ਥਣਾਂ ਦਾ ਚਵਾ ਜੇ, ਤੇ ਜਿੰਨੇ ਬਾਕੀ ਲੈਣੀ ਆ ਫਿਰ ਵੀ ਮਗਰਲੇ ਥਣਾਂ ਦਾ ਵੀ ਵਾਕਈ ਐ ਉਂਗਲਾਂ ਕੋ ਮੋਟੀ ਧਾਰ ਆ, ਪੂਰੀ ਵਧੀਆ।
ਆ ਮਗਰਲੇ ਦਾ ਵੇਖ ਲਓ।
ਅਗਲੀ ਵੀਡੀਓ ਨਾਲ ਫਿਰ ਮਿਲਦੇ ਆ। ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।